ਇੱਕ ਸਾਲ ਦਾ ਤੇਰਾ ਬਾਰਾਂ ਹਜ਼ਾਰ ਬਣ ਗਿਆ। ਹਾਂ, ਆ ਦੰਦ ਵੀ ਹੈ ਨਹੀਂ ਮੂੰਹ 'ਚ। ਅਜੇ ਹਜ਼ਾਰ ਰੁਪਇਆ ਆਉਂਦਾ ਹੁੰਦਾ ਤਾਂ ਦੰਦ ਹੀ ਲਵਾ ਲੈਂਦੇ ਦੋਵੇਂ ਮਾਂ ਪੁੱਤ। ਅੱਛਾ ਸੁਣ ਸੁਣ, ਹਜ਼ਾਰ ਰੁਪਇਆ ਦਿਨ ਦਾ ਮਹੀਨੇ ਦਾ ਆਉਣਾ ਸੀ ਤੇ ਅੱਜ ਬਾਰਾਂ ਮਹੀਨਿਆਂ ਦਾ ਬਾਰਾਂ ਹਜ਼ਾਰ, ਦੋ ਸਾਲਾਂ ਦਾ ਚੌਵੀ ਤੇ ਤਿੰਨਾਂ ਦਾ ਛੱਤੀ ਤੇ ਚਾਰਾਂ ਦਾ ਅੜਤਾਲੀ। ਤੇ ਜੇ ਹਜ਼ਾਰ ਦਾ ਸਮਾਨ ਦੇਊਗਾ ਤੇ ਲੈ ਲਿਓ। ਦੂਜੀਆਂ ਪਾਰਟੀਆਂ ਤਾਂ ਰੋਕਣੀਆਂ ਸੀ, ਰੋਕਦੇ ਨਹੀਂ। ਇਸ ਤਾਂ ਕਹਿੰਦਾ ਦੇ, ਰਾਜ ਹੈ ਤੇਰਾ, ਤੂੰ ਮੁੱਖ ਮੰਤਰੀ, ਤੇਰਾ ਫਰਜ਼ ਬਣਦਾ ਹੈ। ਮਸਾਂ ਤਾਂ ਮੌਕਾ ਹੈ, ਮਸਾਂ ਤਾਂ ਮੌਕਾ ਹੈ। ਤੇ ਜੇ ਇਹ ਵੀ ਨਾ ਆਵੇ ਤੇ ਫੇਰ ਇਹਨਾਂ ਦੀ ਫੋਟੋ ਦੇ ਬਾਹਰ ਜਿਹੜੀ ਜਮਾਂ ਟੁੱਟਿਆ ਜੋੜਾ ਹੋਇਆ ਨਾ, ਉਹ ਬੰਨ ਕੇ ਲਮਕਾ ਦਿਓ, ਜੋ ਵੀ ਤੁਹਾਡਾ ਬੇੜਾ ਹੀ ਬਹਿ ਜੇ ਤੁਹਾਡਾ ਮਰ ਜਾਣਿਆਂ ਦਾ ਵੀ ਹੁਣ ਵੀ ਨਹੀਂ ਆਏ, ਹੁਣ ਤਾਂ ਸੀਜ਼ਨ ਹੈ। ਨਹੀਂ ਨਹੀਂ, ਇਹਨਾਂ ਦੇ ਪੋਸਟਰ ਦੇ ਸਾਹਮਣੇ ਟੁੱਟਿਆ ਜੋੜਾ ਜਿਹਦੀ ਜੁੱਤੀ ਚੋਂ ਮੋਰਾ ਹੋਵੇ, ਉਹ ਲਾਇਓ। ਨਹੀਂ ਨਹੀਂ, ਫੇਰ ਇਹਨਾਂ ਤੋਂ ਕੀ ਕਰਾਉਣਾ ਹੈ? ਸੋ ਕਹਿਣ ਦਾ ਭਾਵ ਇਹ ਹੈ, ਕਹਿਣ ਦਾ ਭਾਵ ਇਹ ਹੈ ਕਿ ਤਕੜੇ ਹੋ ਕੇ ਐਤਕੀ ਬਿਲੇ ਲਾ ਦਿਓ। ਕੰਮ ਜਿਹੜਾ ਅਸੀਂ ਲਾਇਆ ਕਰਨ ਬੁਰਜ, ਉਹ ਘਰੋਂ ਵੀ ਚੰਗਾ ਸੀ, ਉਹਨੂੰ ਟਿਕਟ ਦਿੱਤੀ ਹੈ, ਰੱਜਿਆ ਪੁੱਜਿਆ। ਕੋਈ ਲਾ ਕੇ ਹੀ ਜਾਊ, ਲੈ ਕੇ ਨਹੀਂ ਜਾਂਦਾ। ਉਹਦਾ ਪਿਓ ਦੇ ਬਾਰੇ ਪੁੱਛ ਲਓ, ਉਹਦਾ ਪਿਓ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਆਪਦੇ ਆਪ ਕੁੜੀਆਂ ਬੁੜੀਆਂ ਨੂੰ ਕੋਲੋਂ ਹੀ ਸ਼ਗਨ ਦੇ ਦਿੰਦਾ ਸੀ। ਸ਼ਰੀਫ ਆਦਮੀ। ਸਾਨੂੰ ਸਾਰੇ ਕਹਿੰਦੇ ਯਾਰ ਇਹ ਤਾਂ ਸ਼ਰੀਫ ਜਿਹਾ ਬੰਦਾ ਹੈ। ਉਹ ਅਕਾਲੀ ਦਲ ਵਾਲਾ, ਉਹ ਜਿਹੜਾ ਝਾੜੂ ਵਾਲਾ ਜਿਹਦੀ ਚਿੱਟੀ ਦਾੜੀ ਹੋ ਗਈ, ਪਹਿਲਾਂ ਤਿੰਨ ਵਾਰੀ ਬਣਿਆ ਹਰਮੀਤ, ਪਹਿਲਾਂ ਉਹਦੀ ਕਾਲੀ ਸੀ, ਹੁਣ ਚਿੱਟੀ ਹੋ ਗਈ। ਕਹਿੰਦਾ ਯਾਰ ਇਹ ਤਾਂ ਸ਼ਰੀਫ ਹੈ, ਗੋਲੂ ਮੋਲੂ ਜਿਹਾ। ਮੈਂ ਕਿਹਾ ਗੱਲ ਸੁਣੋ, ਇਹ ਗੁੰਡਾ ਚਾਹੀਦਾ ਸਾਨੂੰ? ਤੁਹਾਡੇ ਘਰੇ ਗੁੰਡਾ ਗੁੰਡਾ ਨੂੰ ਬੁਲਾਉਣਾ? ਐਮਐਲਏ ਦਾ ਕੰਮ ਹੈ, ਐਮਸੀ ਦਾ ਕੰਮ ਹੈ, ਗਊ ਹੋਵੇ, ਸ਼ਰੀਫ ਹੋਵੇ, ਤੁਹਾਡੀਆਂ ਕੁੜੀਆਂ ਬੁੜੀਆਂ ਕੋਲੇ ਬਹਿ ਜੇ, ਤੁਹਾਡੀ ਮਾਂ ਦੇ ਮੰਜੇ ਤੇ ਬਹਿ ਜੇ, ਤੁਹਾਡੀ ਭਰਜਾਈ ਦੇ ਕੋਲੇ ਬਹਿ ਕੇ ਦੁੱਖ ਸੁੱਖ ਸੁਣ ਲੇ ਤੇ ਉਹਦਾ ਕੰਮ ਕਰੇ ਵੀ ਚੰਗਾ ਭੈਣੇ ਮੈਂ ਤੇਰਾ ਕੰਮ ਕਰੂੰਗਾ। ਸਾਨੂੰ ਲੁੱਚੇ ਲੰਡੇ ਨਹੀਂ ਚਾਹੀਦੇ, ਨਾ ਗੁੰਡੇ ਚਾਹੀਦੇ। ਜਿਹੜਾ ਲੀਡਰ ਬੰਦਾ ਹੋਵੇ, ਲੀਡਰ ਦਾ ਹੱਥ ਤਾਂ ਜੁੜੇ ਹੋਣੇ ਚਾਹੀਦੇ। ਕੋਈ ਗਾਲ ਵੀ ਕੱਢ ਦੇ, ਚੰਗਾ ਮਾਤਾ ਜੀ ਗਲਤੀ ਹੋ ਗਈ, ਚੰਗਾ ਬਾਪੂ ਜੀ, ਚੰਗਾ ਬਾਈ ਜੀ। ਜੇ ਅਗਲਾ ਪਿਸਤੌਲ ਕੱਢ ਲੇ ਤਿੰਨ ਮਾਰੇ, ਅਕਾਲੀ ਦਲਾਂ ਨੇ ਇੱਕ ਪਿਸਤੌਲ ਵਾਲਾ ਹੀ ਦਿੱਤਾ ਹੈ। ਬਾਠ ਬਾਠ ਹੈ। ਉਹਦੀ ਉਹਦੀ ਸੱਸ ਦਾ, ਉਹਦੀ ਸੱਸ ਲੜਦੀ ਹੈ। ਆ ਗੱਲਾਂ ਕਰਦੇ ਆ ਮੁੰਡੇ ਵੀ, ਹਾਂ ਯਾਰ ਉਹੀ ਹੈ ਬਾਠ ਜਿਹੜੀ ਗੱਲ ਕਰਦਾ ਹੈ, ਮੈਂ ਨਹੀਂ ਡਰਦਾ ਉਹਦੇ ਤੋਂ। ਇਹ ਇੱਥੇ ਡਰਾਈ ਫਿਰਦਾ, ਜਿੱਦੇ ਮੇਰੇ ਧੱਕੇ ਚੜ ਗਏ ਨਾ, ਰਗੜੂ ਬੜਾ ਬਾਠ ਨੂੰ, ਪਹਿਲੇ ਹੱਲੇ ਹੀ ਰਗੜ ਦੂੰਗਾ, ਪਹਿਲੇ ਮਹੀਨੇ 'ਚ ਹੀ ਰਗੜ ਦੂੰ ਐ ਮਰੂਲੇ। ਹਾਂ, ਲੋਕਾਂ ਨੂੰ ਕਰਦਾ, ਲੋਕ ਡਰੀ ਜਾਂਦੇ। ਫਿਰ ਕਿਸੇ ਨੂੰ ਤਾਂ ਭਗਤ ਸਿੰਘ ਬਣਨਾ ਹੀ ਪਊ ਸੱਜਣੋ।
ਇਹ ਗੈਂਗਸਟਰ ਜੇ ਮੁਕਾਉਣੇ ਆ ਤਾਂ ਫਿਰ ਕਿਸੇ ਨੂੰ ਤਾਂ ਚੱਕਣੀ ਪਊ ਬੀੜਾ। ਹਾਂ, ਇਹ ਜੇ ਨਾ ਮੁਕਾਏ, ਹੁਣ ਤੁਸੀਂ ਤਾਂ ਕੰਮ ਕਰਦੇ ਹੋ ਦੁਕਾਨਾਂ ਤੇ, ਤੁਸੀਂ ਕੰਮ ਕਰਦੇ ਹੋ, ਕੋਈ ਰਿਕਸ਼ਾ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਕਿਸੇ ਦੁਕਾਨ ਤੇ ਲੱਗਿਆ, ਇਹਦਾ ਕੰਮ ਹੀ ਸੌਖਾ, ਪਿਸਤੌਲ ਲੈ ਲਓ ਬਾਈ, ਰਾਤ ਨੂੰ ਨੌ ਵਜੇ ਘੇਰ ਲਿਆ ਕਰੋ, ਤੁਸੀਂ ਮਹੀਨੇ ਚ ਓਨੇ ਪੈਸੇ ਕਮਾਉਣੇ ਇੱਕ ਦਿਨ ਚ ਹੀ ਕਮਾ ਲਿਆ ਕਰੋਗੇ। ਇਹਦਾ ਨਵੀਂ ਸੇਧ ਦੇਣ ਲੱਗਿਆ। ਐਸਾ ਰਗੜੂ ਸਾਰਾ ਪਰਿਵਾਰ ਯਾਦ ਰੱਖੇ। ਇਹਨਾਂ ਨੇ ਸ਼ਰਮ ਲਾਤੀ ਸਾਰੇ ਪੰਜਾਬ ਨੂੰ, ਜਿਹੜਾ ਗੈਂਗਸਟਰ ਉੱਥੇ ਮਾਰਤਾ। ਕੱਲ ਇੱਕ ਥਾਂ ਤੇ ਜਾ ਕੇ ਆਇਆ, ਕਬੱਡੀ ਪਲੇਅਰ ਮਾਰ ਰਿਹਾ ਜਗਰਾਉਂ, ਸੁਣਿਆ ਟੀਵੀ ਤੇ ਆਇਆ ਹੋਣਾ। ਉਹਦੀ ਮਾਂ ਨੇ ਮੇਰੇ ਸਾਹਮਣੇ, ਇੱਕ ਹੀ ਮੁੰਡਾ ਸੀ ਅਠਾਈ ਸਾਲ ਦਾ, ਢਿੱਡ ਇੱਕ ਘੰਟਾ ਪਿੱਟੀ ਗਈ, ਇੱਕ ਘੰਟਾ ਢਿੱਡ ਪਿੱਟਿਆ ਮਾਰ ਮਾਰ ਕੇ, ਕਹਿੰਦੀ ਮੈਂ ਮਰ ਗਈ ਜਾਂ ਮੈਨੂੰ ਜ਼ਹਿਰ ਦੇ। ਪਰਸੋਂ ਗਿਆ ਸੀ ਜਲੰਧਰ, ਸਾਰੀ ਦੁਕਾਨ ਲੁੱਟ ਲਈ ਸਾਢੇ ਦਸ ਵਜੇ ਸੁਨਿਆਰੇ ਦੀ, ਪਿਸਤੌਲ ਵਾਲੇ ਤਿੰਨ ਬੰਦੇ ਸੀ, ਸਾਢੇ ਦਸ ਵਜੇ ਰਾਤ ਨੂੰ ਨਹੀਂ ਤੜਕੇ। ਚੌਥੇ ਗਿਆ ਸੀ ਮਾਨਸਾ, ਸੇਠ ਬੈਠਾ ਸੀ ਦੁਕਾਨ ਤੇ, ਗੋਲੀਆਂ ਚਲਾ ਦਿੱਤੀਆਂ, ਉਹ ਤਾਂ ਸ਼ੀਸ਼ੇ ਤੇ ਵੱਜੀ ਗੋਲੀ ਤਿਲਕ ਗਈ, ਉਹ ਬਚ ਗਿਆ ਤੇ ਰਾਤ ਨੂੰ ਕਰੋੜ ਮੰਗ ਲਿਆ। ਇਹ ਕੰਮ ਬੜਾ ਸੌਖਾ ਹੈ। ਤੇ ਕੱਲ ਪਤਾ ਲੱਗਿਆ ਕਿ ਇਹਨੇ ਮੁਹਾਲੀ ਬੰਦਾ ਮਾਰਤਾ, ਤੇ ਅੱਜ ਹੁਣ ਖਬਰਾਂ ਚ ਆਈ ਜਾਂਦਾ ਵੀ ਪੁਲਿਸ ਦੇ ਅਖਬਾਰ ਨਹੀਂ ਪਹੁੰਚੇ ਮੰਡੀਆਂ 'ਚ, ਅਖਬਾਰਾਂ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਬੰਬ ਹੈ, ਤੇ ਬੰਬ ਦੀ ਇਤਲਾਹ ਨੂੰ ਲੈ ਕੇ ਸਾਰੀਆਂ ਅਖਬਾਰਾਂ ਦੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਟੈਲੀਵਿਜ਼ਨ ਤੇ ਚੱਲੀ ਜਾਂਦਾ ਹੈ। ਅੱਜ ਦੇ ਟ੍ਰਿਬਿਊਨ ਅਖਬਾਰ ਦੀ ਵੱਡੀ ਸੁਰਖੀ ਹੈ। ਆਹ ਹਾਲਾਤ ਕਰਤੇ ਬੰਬ ਤੁਸੀਂ ਬੜੇ ਵੇਖੇ ਆ ਤਰਨ ਤਾਰਨ ਤੇ ਪੱਟੀ ਵਾਲਿਓ, ਸੜਕ ਤੇ ਚਾਰ ਵਜੇ ਤੋਂ ਬਾਅਦ ਬੰਦਾ ਨਹੀਂ ਲੱਭਿਆ ਤੇ ਹੁੰਦਾ ਸੀ, ਨਾ ਬਰਾਤ ਜਾਂਦੀ ਸੀ, ਨਾ ਘੋੜੀ ਚੜ੍ਹਦੀ ਸੀ, ਨਾ ਜਗਰਾਤਾ ਲੱਗਦਾ ਸੀ, ਨਾ ਓਏ ਡੀਜੇ ਲੱਗਦਾ ਸੀ ਮੁੰਡਿਓ, ਤੇ ਨਾ ਜਿਵੇਂ ਤੁਸੀਂ ਵਾਲ ਕਟਾਏ ਆ ਕੋਈ ਵਾਲ ਹੀ ਕੱਟਣ ਦਿੰਦਾ ਸੀ, ਉੱਤੇ ਹੀ ਮਾਰਦੇ ਸੀ ਕੰਨ ਦੀ ਪੜਪੜੀ। ਇੰਨੇ ਮਾੜੇ ਹਾਲਾਤ ਹੋ ਗਏ। ਸਹੀ ਗੱਲ ਹੈ। ਹੁਣ ਅਸੀਂ ਆਜ਼ਾਦੀ ਨਾਲ ਹੈ, ਸਾਡੀ ਜਾਤ ਪਾਤ, ਸਾਡਾ ਧਰਮ, ਇਸ ਦੇਸ਼ 'ਚ ਆਜ਼ਾਦੀ ਹੈ, ਚਾਹੇ ਕਿਸੇ ਜਾਤੀ ਦਾ ਮੁੰਡਾ ਹੈ, ਉਹ ਬੰਦਾ ਹੈ, ਉਹ ਆਪਣੀ ਆਵਾਜ਼ ਬੁਲੰਦ ਕਰਕੇ ਜਿਉ ਸਕਦਾ, ਕਿਉਂਕਿ ਇਹ ਭਾਰਤ ਦੇਸ਼ ਆਜ਼ਾਦ ਦੇ ਅਸੀਂ ਵਾਸੀ ਹਾਂ। ਸਾਨੂੰ ਸਕੂਲ 'ਚ ਸਿਖਾਇਆ ਜਾਂਦਾ ਹੈ, ਜਾਂਦੇ ਰਹੇ ਹੋ ਸਕੂਲ 'ਚ ਤੁਸੀਂ ਸਾਰੇ, ਜਨ ਗਣ ਮੰਨਿਆ ਅਧਿਨਾਇਕ ਜਾਇਆ ਹੈ ਭਾਰਤ ਭਾਗ ਵਿਧਾਤਾ ਹੈ, ਸੁਣਾਉਂਦੇ ਰਹੇ ਕਿ ਨਹੀਂ? ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ, ਇਹ ਗੁਲਿਸਤਾਨ ਹਮਾਰਾ। ਇਹ ਕੌਣ ਸਿਖਾਉਂਦਾ ਰਿਹਾ? ਜਦੋਂ ਬੱਚਾ ਨਿੱਕਾ ਜਿਹਾ ਹੁੰਦਾ ਉਹਨੂੰ ਸਿਖਾਉਂਦਾ।
ਸੋ ਤਕੜੇ ਰਹੋ, ਇਹਨਾਂ ਜਿਹੜੀਆਂ ਤਾਕਤਾਂ ਐ ਇਹਨਾਂ ਦੇ ਖਿਲਾਫ ਲੜੋ। ਤੇ ਬਾਈ ਸੰਦੀਪ ਸਿੰਘ ਤਗੜਾ ਰਹੇ, ਤੇਰੇ ਨਾਲ ਪੱਕੀ। ਰਾਜ ਕੁਮਾਰ ਵੇਰਕਾ ਜੀ ਇੱਥੋਂ ਤੀਹ ਕਿਲੋਮੀਟਰ ਤੇ ਬੈਠੇ ਐ, ਪੱਕੀ ਯਾਰੀ ਪਾਲਾ, ਯਾਰਾਂ ਦਾ ਯਾਰ ਹੈ, ਜਿਹੜਾ ਕੋਈ ਕਹੂਗਾ ਖੜੂਗਾ। ਜਿਹੜਾ ਕੰਮ ਇਹਨੇ ਕੋਕੇ ਲਾਤੇ ਉਹ ਫਿਰ ਕਿਸੇ ਤੇਰੇ ਰਮੀਤ ਮੂੰਹ ਤੋਂ ਨਹੀਂ ਲੱਗੀ, ਇਹ ਕੋਕੇ ਲਾ।